ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਅੱਜ ਹੈਂਡ ਵਰਕ ਦੇ ਸੂਟ ਦਿਖਾਵਾਂਗੇ। ਇਹਨਾਂ ਚੋਂ ਕੁਝ ਡਿਜ਼ਾਈਨ ਆਪਣੇ ਪਰਸਨਲ ਰੈਡੀ ਕੀਤੇ ਹੋਏ ਨੇਗੇ ਤੇ ਕੁਝ ਇਹਦੇ ਵਿੱਚੋਂ ਕਸਟਮ ਨੇਗੇ, ਕਸਟਮਰ ਦੀ ਪਿਕ ਤੋਂ ਆਪਾਂ ਨੇ ਰੈਡੀ ਕੀਤੇ ਹੋਏ ਨੇਗੇ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਸ਼ਿਪਿੰਗ ਹੈ ਜਿਹੜੀ ਵਰਲਡ ਵਾਈਡ ਕੀਤੀ ਜਾਂਦੀ ਹੈਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ WhatsApp number ਤੁਹਾਨੂੰ ਮੈਂਸ਼ਨ ਹੋ ਰਿਹਾ ਹੈਗਾ, ਤੁਸੀਂ ਇਹਦੇ ਉੱਪਰ ਆਪਣੀ ਪਿਕ ਭੇਜ ਕੇ ਸੂਟ ਰੈਡੀ ਕਰਵਾ ਸਕਦੇ ਹੋਗੇ। YouTube ID ਹੈ। ਇਸ ਤੋਂ ਬਾਅਦ ਇਹਨਾਂ ਦੀਆਂ ਫੁੱਲ ਪਿੱਕਾਂ ਵੇਖਣ ਲਈ khattra boutique ਦੇ ਨਾਮ ਤੇ ਆਪਣੀ Instagram ID ਹੈਗੀ। ਪਿਓਰ ਵੈਲਵਟ ਦਾ ਰਸਟ ਕਲਰ ਦੀ ਸ਼ਰਟ ਹੈ ਇਹਦੀ, ਡਾਈਏਬਲ ਸਟੱਫ ਹੈ ਇਹ, ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋਗੇ। ਰਸਟ ਕਲਰ ਦੀ ਸ਼ਰਟ ਨਾਲ ਆਪਾਂ ਨੇ ਮੈਚਿੰਗ ਕੰਟਰਾਸਟ ਸੂਟ ਕੀਤਾ ਹੋਇਆ। ਟੋਟਲੀ ਹੈਂਡਮੇਡ ਸੂਟ ਹੈ ਇਹ। ਘੇਰੇ ਤੇ ਆਊਗਾ, ਸੈਂਟਰ ਪੈਨਲ ਬਣਿਆ ਹੋਇਆ। ਨੈਕ ਹੈ ਜਿਹੜਾ ਇਹਦਾ ਫੁੱਲ ਹੈਵੀ ਰਹੂਗਾ। ਬਾਟਮ ਨਾਲ ਕੰਟਰਾਸਟ ਕਰਦਾ ਆਪਾਂ ਨੇ ਇਹਦੇ ਵਿੱਚ ਥ੍ਰੈਡ ਦੇ ਫਲਾਵਰ ਪਾਏ ਹੋਏ ਨੇਗੇ। ਪਾਕਿਸਤਾਨੀ ਲੁੱਕ ਦੀਆਂ ਆਪਾਂ ਨੇ ਸਲੀਵਸ ਰੱਖੀਆਂ ਨੇਗੀਆਂ, ਪੂਰੀਆਂ ਲੂਜ਼ ਸਲੀਵਸ ਨੇਗੀਆਂ। ਇਹਦੇ ਨਾਲ ਜਿਹੜੀ ਬਾਟਮ ਆਪਾਂ ਨੇ ਕੰਟਰਾਸਟ ਰੱਖੀ ਹੈ, ਇਹ ਸੇਮ ਆਪਣੇ ਪੰਜ ਸੂਟ ਰੈਡੀ ਹੋਏ ਨੇ ਇੱਕੋ ਕਲਰ ਦੇ ਵਿੱਚ। ਇਹਦੀ ਆਪਾਂ ਨੇ ਸਟ੍ਰੇਟ ਬਾਟਮ ਰੱਖੀ ਹੈ। ਆਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਦੇ ਉੱਪਰ ਆਊਗਾ। ਫੁੱਲ ਪਿਓਰ ਔਰਗਾਂਜੇ ਦਾ ਇਹਦੇ ਨਾਲ ਦੁਪੱਟਾ, ਫੋਰ ਸਾਈਡ ਆਪਾਂ ਨੇ ਲੈਸ ਲਾਈ ਹੈ। ਪੂਰਾ ਗਰਲਿਸ਼ ਲੁੱਕ ਦਾ ਸੂਟ ਬਣਾਇਆ ਹੋਇਆ ਹੈਗਾ। ਫੁੱਲ ਲੁੱਕ ਤੁਸੀਂ ਚੈੱਕ ਕਰ ਸਕਦੇ ਹੋਗੇ ਸੂਟ ਦੀ ਇਸ ਤਰ੍ਹਾਂ। ਅਗਰ ਤੁਸੀਂ ਨੇ ਇਹਨਾਂ ਦੀਆਂ ਪਰਸਨਲ ਪਿੱਕਾਂ ਮੰਗਵਾਉਣੀਆਂ ਤਾਂ ਤੁਹਾਨੂੰ ਉਹ ਵੀ ਸੈਂਡ ਕਰ ਦੂੰਗੀ। ਹੈਵੀ ਰੇਂਜ ਦੇ ਸੂਟ ਨੇ ਇਹ, ਹੈਵੀ ਵਰਕ ਹੋਇਆ ਹੋਇਆ ਨਾ ਉੱਪਰ। ਇਹਦਾ ਕਲਰ ਕੰਟਰਾਸਟ ਹੈ ਜਿਹੜਾ ਬਹੁਤ ਯੂਨੀਕ ਜਿਹਾ ਹੈਗਾ। ਨੈਕਸਟ ਹੈ ਆਪਣੇ ਕੋਲੇ ਕ੍ਰਸ਼ ਦੇ ਉੱਪਰ ਬਣਿਆ ਹੋਇਆ ਆਰੀ ਵਰਕ ਸੂਟ ਹੈ। ਇਹਦੇ ਘੇਰੇ ਤੇ ਵਰਕ ਆਊਗਾ, ਘੇਰੇ ਦੇ ਨਾਲ ਨਾਲ ਚਾਕਾਂ ਤੇ ਆਊਗਾ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ। ਨੈਕ ਹੈ ਜਿਹੜਾ ਆਪਾਂ ਨੇ ਇਹਦਾ ਵੀ ਸ਼ੇਪ ਦੇ ਵਿੱਚ ਰੈਡੀ ਕੀਤਾ ਹੈਗਾ। ਇਹਦੀਆਂ ਵੀ ਸਲੀਵਸ ਨੇ ਜਿਹੜੀਆਂ ਲੂਜ਼ ਰੱਖੀਆਂ ਨੇ ਆਪਾਂ ਨੇ, ਪਾਕਿਸਤਾਨੀ ਸਟਾਈਲ ਦੀਆਂ ਇਹਦੀਆਂ ਸਲੀਵਸ ਨੇਗੀਆਂ। ਇਹ 'ਚ ਖਾਸ ਗੱਲ ਇਹ ਹੈ, ਸੇਮ ਹੀ ਇਹਦੀ ਆਪਾਂ ਨੇ ਬੈਕ ਰੈਡੀ ਕੀਤੀ ਆ। ਅਗਰ ਤੁਸੀਂ ਨੇ ਬੈਕ ਸਕਿਪ ਕਰਾਉਣੀ ਆ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਸੇਮ ਹੀ ਵਰਕ ਫਰੰਟ ਨਾਲ ਦਾ ਬੈਕ ਦੇ ਉੱਪਰ ਆਊ। ਬੈਕ ਤੇ ਸੇਮ ਬੂਟੀਆਂ ਆਉਣਗੀਆਂ। ਇਹਦੀ ਬਾਟਮ ਤੇ ਵੀ ਵਰਕ ਹੈ। ਆਹ ਵਾਲਾ ਜਿਹੜਾ ਵਰਕ ਹੈ ਇਹਦੀ ਬਾਟਮ ਦੇ ਉੱਪਰ ਆਉਣਾ। ਸਟ੍ਰੇਟ ਆਪਾਂ ਨੇ ਬਾਟਮ ਰੱਖੀ ਹੈ ਇਹਦੀ। ਇਹਦਾ ਦੁਪੱਟਾ ਜਿਹੜਾ ਪਿਓਰ ਔਰਗਾਂਜੇ ਦੇ ਇਹਦੇ ਨਾਲ ਦੁਪੱਟਾ ਹੈਗਾ 2.5 ਮੀਟਰ ਕੱਟ ਦਾ। ਫੋਰ ਸਾਈਡ ਦੁਪੱਟੇ ਦੇ ਉੱਪਰ ਬੇਲ ਪਾਈ ਆ ਆਪਾਂ ਨੇ। ਇਹਦੇ ਵਿੱਚੋਂ ਹੀ ਮੈਚ ਕਰਦੀ ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਆਉਣਗੀਆਂ। ਇਧਰੋਂ ਤੁਸੀਂ ਇਹਦੀ ਫਰੰਟ ਲੁੱਕ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਇਹ ਸੇਮ ਹੀ ਆਪਾਂ ਨੇ ਤਿੰਨ ਕਲਰਾਂ ਦੇ ਵਿੱਚ ਸੂਟ ਰੈਡੀ ਕੀਤੇ ਨੇਗੇ। ਪੂਰਾ ਸੂਟ ਤੁਸੀਂ ਵੇਖ ਸਕਦੇ ਹੋਗੇ। ਨੈਕਸਟ ਆਪਾਂ ਨੇ ਸੇਮ ਹੀ ਕੀਤਾ ਹੈਗਾ ਪਿਓਰ ਕਰੇਪ ਦੇ ਵਿੱਚ, ਗਾਜਰੀ ਜਾਂ ਪੀਚ ਕਲਰ ਹੈ ਇਹਦਾ। ਇਹ ਆਪਾਂ ਨੇ ਸਟੱਫ ਡਾਈ ਕਰਵਾਇਆ ਹੋਇਆ। ਇਹਦੇ ਵੀ ਘੇਰ ਤੇ ਆਊਗਾ ਮਹਿਰੂਨ ਕਲਰ ਦਾ, ਆਪਾਂ ਨੇ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ ਹੋਇਆਗਾ। ਸੇਮ ਹੀ ਚਾਕ ਨੇਗੇ। ਸ਼ਰਟ ਦੇ ਵਿੱਚ ਬੂਟੀਆਂ, ਵੀ ਸ਼ੇਪ ਦਾ ਆਪਾਂ ਨੇ ਨੈਕ ਰੱਖਿਆ ਇਹਦਾ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਉਣਾ ਹੈਗਾ। ਆਹ ਵਾਲੀ ਹੈ ਜਿਹੜੀ ਸ਼ਰਟ ਦੀ ਬੈਕ ਬਣੀ ਹੋਈ ਹੈਗੀ। ਬਾਟਮ ਦੇ ਉੱਪਰ ਵਰਕ ਆਊਗਾ। ਬਾਟਮ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਨਾਲ ਵੀ ਆਪਾਂ ਨੇ ਦੁਪੱਟਾ ਔਰਗਾਂਜੇ ਦਾ ਹੀ ਰੱਖਿਆ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹੂਗਾ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਕੰਟਰਾਸਟ ਰੈਡੀ ਕਰਾਉਣਾ, ਕੰਟਰਾਸਟ ਵੀ ਕਰਾ ਸਕਦੇ ਹੋਗੇ। ਨੈਕਸਟ ਆਪਣੇ ਕੋਲ ਅਬਤਾਈ ਸਿਲਕ ਦੇ ਵਿੱਚ ਟੋਟਲੀ ਦਬਕੇ ਦਾ ਵਰਕ ਹੈਗਾ। ਇਹ ਸੇਮ ਹੀ ਵਰਕ ਹੈ ਜਿਹੜਾ ਤੁਸੀਂ ਵੈਲਵਟ ਦੇ ਉੱਪਰ ਵੀ ਕਰਵਾ ਸਕਦੇ ਹੋਗੇ। ਬੇਲ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ। ਗੋਲਡਨ ਆਪਾਂ ਨੇ ਇਹਨੂੰ ਵਰਕ ਨਾਲ ਮੈਚ ਕਰਦੀ ਫਿਨਿਸ਼ਿੰਗ ਦਿੱਤੀ ਹੈਗੀ ਚਾਕਾਂ ਦੇ ਉੱਪਰ। ਸ਼ਰਟ ਦੇ ਵਿੱਚ ਬੂਟੀਆਂ ਨੇ। ਸੇਮ ਹੀ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ। ਕਮਲ ਚਨੂਨ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਆਹ ਵਾਲਾ ਇਹਦਾ ਦੁਪੱਟਾ ਰਹੂਗਾ। ਦੁਪੱਟੇ ਨੂੰ ਆਪਾਂ ਨੇ ਚਾਕਾਂ ਦੀ ਤਰ੍ਹਾਂ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੈਗੀ। ਨੈਕਸਟ ਆਪਣੇ ਕੋਲੇ ਇਹ ਵੀ ਕਰੇਪ ਦੇ ਵਿੱਚ ਹੀ ਹੈ। ਇਹਦਾ ਆਪਣਾ ਦੁਪੱਟਾ ਪੈਂਡਿੰਗ ਹੈ। ਟੋਟਲੀ ਹੈਂਡਮੇਡ ਹੈ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਪਾ ਕੇ ਨੈਕ ਇਹਦਾ ਵੀ ਸ਼ੇਪ ਦੇ ਵਿੱਚ ਰੱਖ ਕੇ ਹੈਂਡ ਵਰਕ ਦੀ ਸੈਂਟਰ ਪੈਨਲ ਬਣਾਏ ਨੇਗੇ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ। ਸੇਮ ਹੀ ਡਿਜ਼ਾਈਨ ਤੁਸੀਂ ਨੇ ਵੈਲਵਟ ਦੇ ਉੱਪਰ ਪਵਾਉਣਾ, ਬਹੁਤ ਸੋਹਣਾ ਅਲੱਗ ਜਿਹੀ ਲੁੱਕ ਦਾ ਸੂਟ ਬਣੂਗਾ। ਡਿਫਰੈਂਟ ਜਿਹੇ ਸੂਟ ਨੇ ਇਹ। ਸੇਮ ਬੂਟੀਆਂ ਫਰੰਟ ਵਾਲੀਆਂ ਆਪਾਂ ਨੇ ਬੈਕ ਦੇ ਉੱਪਰ ਕੀਤੀਆਂ ਨੇਗੀਆਂ। ਸਾਰੀ ਬੈਕ ਹੈ ਜਿਹੜੀ ਬੂਟੀਆਂ ਦੇ ਨਾਲ ਕਵਰ ਕੀਤੀ ਹੋਈ ਹੈ। ਇਹਦੀ ਬਾਟਮ ਹੈ ਜਿਹੜੀ ਪਲੇਨ ਰਹੂਗੀ। ਦੁਪੱਟਾ ਇਹਦੇ ਨਾਲ ਕਮਲ ਚਨੂਨ ਦਾ ਦੁਪੱਟਾ ਇਹਦਾ ਪੈਂਡਿੰਗ ਪਿਆ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ, ਅਗਰ ਕਿਸੇ ਨੇ ਅਦਰ ਸਟੱਫ ਤੇ ਕਰਾਉਣੇ ਨੇ, ਸਟੱਫ ਚੇਂਜ ਕਰਨਾ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ।